ਲਓ ਜੀ, ਅੱਜ ਆਪਾਂ ਨਾ ਤਰਬੂਜ ਦੇ ਛਿਲਕਿਆਂ ਤੋਂ ਚੈਰੀ ਤਿਆਰ ਕਰਾਂਗੇ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਲਿੱਪ ਨਹੀਂ ਕਰਨਾ, ਵੀਡੀਓ ਨੂੰ ਐਂਡ ਤੱਕ ਦੇਖਣਾ। ਚਲੋ ਆਪਾਂ ਜੀ ਵੀਡੀਓ ਕਰਦੇ ਹਾਂ ਸਟਾਰਟ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੇਖੋ ਜੀ, ਤਰਬੂਜ ਲਿਆ ਆਪਾਂ ਨੇ। ਤਰਬੂਜ ਨੂੰ ਆਪਾਂ ਜਦੋਂ ਖਾ ਕੇ ਨਾ, ਉਸ ਤੋਂ ਬਾਅਦ ਇਹਦੇ ਜਿਹੜੇ ਛਿਲਕੇ ਹੁੰਦੇ ਆ ਉਹ ਆਪਾਂ ਸਿੱਟ ਦਿੰਦੇ ਆ। ਉਹਨਾਂ ਨੂੰ ਨਹੀਂ ਸਿੱਟਾਂਗੇ। ਇੱਕ ਵਾਰੀ ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਦੇਖੋ ਜੀ, ਆਪਾਂ ਇਹ ਛਿਲਕਿਆਂ ਤੋਂ ਹੀ, ਜਿਹਨੂੰ ਤੁਸੀਂ ਕਹਿ ਸਕਦੇ ਹੋ ਟੂਟੀ ਫਰੂਟੀ ਤੇ ਚੈਰੀ, ਤੇ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਆ, ਤੇ ਉਹ ਅੱਜ ਆਪਾਂ ਘਰੇ ਹੀ ਤਿਆਰ ਕਰਾਂਗੇ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ। ਤੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਲਿੱਪ ਨਾ ਕਰਿਓ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਜਿਹੜੇ ਆਪਾਂ ਤਰਬੂਜ ਆ ਵਿੱਚੋਂ ਜੀ ਉਹਨੂੰ ਅਲੱਗ ਕਰ ਲਾਂਗੇ, ਆਪਾਂ ਨੂੰ ਸਿਰਫ ਇਹਦੇ ਛਿਲਕੇ ਹੀ ਚਾਹੀਦੇ ਆ। ਤੇ ਜਿਹੜਾ ਤਰਬੂਜ ਆ ਉਹਨੂੰ ਅਲੱਗ ਫਾੜੀਆਂ ਆਪਾਂ ਕਿਸੇ ਅਲੱਗ ਡੋਂਗੇ ਦੇ ਵਿੱਚ ਪਾ ਲੈਂਦੇ ਆ ਤੇ ਇਹਦੇ ਛਿਲਕੇ ਆਪਾਂ ਅਲੱਗ ਕਰ ਲਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਲਓ ਜੀ, ਦੇਖੋ ਤੁਸੀਂ ਤਰਬੂਜ ਨੂੰ ਇਸ ਤਰ੍ਹਾਂ ਕੱਟ ਕੇ ਨਾ ਪਹਿਲਾਂ ਇਹਦਾ ਤੁਸੀਂ ਛਿਲਕਾ ਉੱਪਰਲਾ ਉਤਾਰ ਲੈਣਾ ਵਾ। ਜੇ ਤੁਸੀਂ ਪਹਿਲਾਂ ਤਰਬੂਜ ਦੀਆਂ ਫਾੜੀਆਂ ਅਲੱਗ ਕਰ ਲਓਗੇ, ਇਹਦਾ ਫਿਰ ਛਿਲਕਾ ਤੁਹਾਨੂੰ ਉੱਪਰਲਾ ਉਤਾਰਨਾ ਔਖਾ ਲੱਗੂਗਾ, ਤੇ ਇਸ ਕਰਕੇ ਤੁਸੀਂ ਪਹਿਲਾਂ ਹੀ ਇਹਦਾ ਛਿਲਕਾ ਤੁਸੀਂ ਉਤਾਰ ਲਿਓ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਲਹਿ ਜਾਂਦਾ ਛਿਲਕਾ, ਦੇਖੋ ਜੀ। ਤੇ ਸਿਰਫ ਆਪਾਂ ਨੂੰ ਆਹ ਇਹਦਾ ਆਹੀ ਛਿਲਕਾ ਚਾਹੀਦਾ ਆ ਜਿਹਦੀ ਆਪਾਂ ਟੂਟੀ ਫਰੂਟੀ ਬਣਾਵਾਂਗੇ, ਜਿਹਨੂੰ ਤੁਸੀਂ ਚੈਰੀ ਵੀ ਕਹਿ ਸਕਦੇ ਹੋ। ਲਓ ਜੀ, ਆਪਾਂ ਨੇ ਨਾ ਆਲੂ ਛਿੱਲਣ ਵਾਲੀ ਛੁਰੀ ਲਈ ਸੀਗੀ ਤੇ ਇਹਦੇ ਨਾਲ ਹੀ ਆਪਾਂ ਨੇ ਦੇਖੋ ਜੀ ਇਹਦਾ ਛਿਲਕਾ ਸਾਰਾ ਉਤਾਰਤਾ। ਇਹਦੇ ਨਾਲ ਸੌਖੇ ਤਰੀਕੇ ਨਾਲ ਲਹਿ ਜਾਂਦਾ ਜੀ ਛਿਲਕਾ। ਲਓ ਜੀ, ਆਪਾਂ ਨੇ ਤਰਬੂਜ ਦੀਆਂ ਫਾੜੀਆਂ ਅਲੱਗ ਕਰ ਲਈਆਂ। ਇਹਨੂੰ ਹੁਣ ਆਪਾਂ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ। ਤੇ ਦੇਖੋ ਜੀ, ਜਿਹੜੇ ਛਿਲਕੇ ਨੇ ਤੇ ਛਿਲਕਿਆਂ ਨੂੰ ਆਪਾਂ ਛੋਟੇ ਛੋਟੇ ਦੇ ਵਿੱਚ ਕੱਟ ਲੈਣਾ ਵਾ। ਤੁਸੀਂ ਆਪਦੇ ਹਿਸਾਬ ਨਾਲ ਜਿਸ ਤਰ੍ਹਾਂ ਦੇ ਛੋਟੇ ਪੀਸ ਬਣਾਉਣਾ ਚਾਹੁੰਦੇ ਆ ਤਾਂ ਬਣਾ ਸਕਦੇ ਹੋ। ਲਓ ਜੀ, ਆਪਾਂ ਨੇ ਜਿਹੜੇ ਤਰਬੂਜ ਦੇ ਛਿਲਕੇ ਸੀਗੇ ਉਹਨਾਂ ਦੇ ਛੋਟੇ ਛੋਟੇ ਹੀ ਪੀਸ ਆਪਾਂ ਨੇ ਲੋ ਕੱਟ ਲਏ। ਦੇਖੋ ਜੀ, ਨਾ ਹੀ ਜ਼ਿਆਦਾ ਬਹੁਤੇ ਆਪਾਂ ਨੇ ਛੋਟੇ ਕੱਟੇ ਤੇ ਨਾ ਹੀ ਜ਼ਿਆਦਾ ਵੱਡੇ ਕੱਟੇ ਨੇ। ਆਪਾਂ ਨੇ ਜੀ ਗੈਸ ਨੂੰ ਔਨ ਕਰਤਾ ਤੇ ਇਹਦੇ ਵਿੱਚ ਨਾ ਆਪਾਂ ਤਿੰਨ ਗਲਾਸ ਪਾਣੀ ਦੇ ਪਾਏ ਨੇ। ਜਿਹੜੇ ਆਪਾਂ ਨੇ ਆਹ ਛੋਟੇ ਪੀਸ ਕੱਟੇ ਨੇ, ਇਹ ਆਪਾਂ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਡੁੱਬਣੇ ਚਾਹੀਦੇ ਨੇ। ਤੇ ਆਪਾਂ ਇਹਨੂੰ ਨਾ ਦੋ ਉਬਾਲੇ ਦਵਾਵਾਂਗੇ। ਦੋ ਉਬਾਲਿਆਂ ਤੋਂ ਬਾਅਦ ਆਪਾਂ ਫਿਰ ਇਹਨਾਂ ਨੂੰ ਬਾਹਰ ਕੱਢ ਲਾਂਗੇ। ਪਾਣੀ ਹੁਣ ਆਪਣਾ ਹਲਕਾ ਜਿਹਾ ਗਰਮ ਹੋ ਗਿਆ।
ਪਾਣੀ ਤੁਸੀਂ ਦੇਖੋ ਜੀ ਥੋੜ੍ਹਾ ਜਿਹਾ ਇਹਦੇ ਵਿੱਚ ਜ਼ਿਆਦਾ ਹੀ ਰੱਖਣਾ ਵਾ, ਤੇ ਜਿਹੜੇ ਆਪਣੇ ਚੰਗੀ ਤਰ੍ਹਾਂ ਨਾਲ ਇਹਨੂੰ ਦੋ ਉਬਾਲੇ ਆ ਜਾਣਗੇ ਪਾਣੀ ਨੂੰ, ਤੇ ਫਿਰ ਉਹ ਤੋਂ ਬਾਅਦ 'ਚ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੇ ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਲਿੱਪ ਨਾ ਕਰਿਓ। ਦੇਖੋ ਜੀ, ਜਿਹੜਾ ਨਾ ਇੱਕ ਆਪਣਾ ਪਪੀਤਾ ਹੁੰਦਾ ਵਾ, ਪਪੀਤਾ ਜਿਹੜਾ ਕੱਚਾ ਹੁੰਦਾ ਵਾ, ਤੇ ਉਹਦੀ ਵੀ ਇਹ ਟੂਟੀ ਫਰੂਟੀ ਬਹੁਤ ਹੀ ਵਧੀਆ ਬਣਦੀ ਆ। ਜਮਾਂ ਹੀ ਬਿਲਕੁਲ ਹੀ ਸੇਮ ਇਸੇ ਤਰ੍ਹਾਂ ਹੀ ਤਰੀਕੇ ਨਾਲ ਬਣਦੀ ਆ। ਤੁਸੀਂ ਉਹਦੀ ਵੀ ਟਰਾਈ ਕਰ ਸਕਦੇ ਹੋ, ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਪਪੀਤਾ, ਜੇ ਤੁਹਾਡੇ ਕੋਲ ਤਰਬੂਜ ਆ ਤੇ ਤਰਬੂਜ ਦਾ ਦੇ ਛਿਲਕਿਆਂ ਦਾ ਵੀ ਬਣਾ ਸਕਦੇ ਹੋ। ਦੇਖੋ ਜੀ, ਉਹਦਾ ਜਿਹੜਾ ਕੱਚਾ ਪਪੀਤਾ ਹੁੰਦਾ, ਉਹ ਕੱਚਾ ਪਪੀਤੇ ਦਾ ਕਿਉਂਕਿ ਉੱਪਰਲਾ ਛਿਲਕਾ ਲਾਹ ਕੇ ਆਪਾਂ ਨੇ ਉਹਦੀ ਅੰਦਰਲੀ ਸਾਈਡ ਵੀ ਕੱਚੀ ਹੁੰਦੀ ਆ, ਤੇ ਉਹਦੀ ਬਹੁਤ ਵਧੀਆ ਉਹਦੀ ਵੀ ਟੂਟੀ ਫਰੂਟੀ ਬਣਦੀ ਹੈ ਜੀ। ਲਓ ਜੀ, ਆਪਣੇ ਦੇਖੋ ਇੱਕ ਉਬਾਲਾ ਤਾਂ ਆ ਗਿਆ ਬਿਲਕੁਲ। ਤੇ ਦੇਖੋ ਜੀ, ਇਹਨੂੰ ਤੁਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਦੇਖ ਲੈਣਾ ਟੱਚ ਕਰਕੇ, ਤੇ ਇਹ ਨਰਮ ਹੋ ਗਈ। ਜੇ ਨਰਮ ਹੋ ਗਏ ਤਾਂ ਤੁਹਾਨੂੰ ਲੱਗਦਾ ਆ, ਤੇ ਫਿਰ ਉਹ ਤੋਂ ਬਾਅਦ 'ਚ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਦਿਓ। ਦੇਖੋ ਜੀ, ਇਹਨੂੰ ਚਾਹੇ ਦੋ ਉਬਾਲੇ ਆਉਣ ਚਾਹੇ ਤਿੰਨ ਉਬਾਲੇ ਆਉਣ, ਤੇ ਜਦੋਂ ਇਹ ਤੁਹਾਡੇ ਨਾ ਤਰਬੂਜ ਦੇ ਜਿਹੜੇ ਆਪਣੇ ਛੋਟੇ ਪੀਸ ਕੱਟੇ ਨੇ, ਤੇ ਜਦੋਂ ਨਰਮ ਹੋ ਗਏ ਤੇ ਫਿਰ ਤੁਸੀਂ ਗੈਸ ਨੂੰ ਬੰਦ ਕਰ ਦਿਓ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਅਗਲਾ ਤਰੀਕਾ ਵੀ ਤੁਹਾਨੂੰ ਆਪਾਂ ਦੱਸਦੇ ਆ। ਆਪਾਂ ਜੀ ਹੁਣ ਇੱਕ ਛਾਣਨੀ ਦੇ ਨਾਲ ਇਹਨੂੰ ਪੁਣ ਲਾਂਗੇ। ਤੁਸੀਂ ਸਟੀਲ ਦੀ ਛਾਣਨੀ ਲੈ ਲਿਓ। ਲਓ ਜੀ, ਦੇਖੋ ਤੁਸੀਂ ਇਹਦਾ ਕਲਰ ਵੀ ਚੇਂਜ ਹੋ ਗਿਆ। ਕੜਾਹੀ ਦੇ ਵਿੱਚ ਨਾ ਇੱਕ ਕੌਲੀ ਚੀਨੀ ਦੀ ਪਾ ਦਿੰਨੇ ਆ ਤੇ ਇਹੀ ਕੌਲੀ ਆਪਾਂ ਇੱਕ ਪਾਣੀ ਦੀ ਪਾ ਦਾਂਗੇ। ਆਪਾਂ ਡੇਢ ਕੁ ਕੌਲੀ ਪਾਵਾਂਗੇ ਇਹ ਪਾਣੀ ਦੀ। ਹੁਣ ਆਪਾਂ ਗੈਸ ਨੂੰ ਕਰ ਦਿੰਨੇ ਆ ਜੀ ਔਨ, ਤੇ ਆਪਾਂ ਇਹਦੀ ਬਿਲਕੁਲ ਹੁਣ ਜਿਹੜੀ ਖੰਡ ਆ ਮੈਲਟ ਹੋਣ ਦੇਵਾਂਗੇ। ਲਓ ਜੀ, ਆਪਾਂ ਨੇ ਖੰਡ ਦੇ ਵਿੱਚ ਇਹਦੇ ਤਰਬੂਜ ਦੇ ਜਿਹੜੇ ਪੀਸ ਕੱਟੇ ਹੋਏ ਸੀਗੇ ਤੇ ਉਹ ਆਪਾਂ ਨੇ ਇਹਦੇ ਵਿੱਚ ਹੁਣ ਪਾਤੇ। ਪਰ ਜੇ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ, ਜਿਹੜੀ ਇਹ ਖੰਡ ਸੀਗੀ ਪੀਸ ਦੇ ਵਿੱਚ ਬਿਲਕੁਲ ਹੀ ਰਚ ਗਈ। ਆਪਾਂ ਨੇ ਇੱਕ ਪੀਸ ਚੈੱਕ ਵੀ ਕਰਕੇ ਦੇਖਿਆ ਵਾ। ਤੇ ਹੁਣ ਦੋ ਕੁ ਮਿੰਟ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਤੇ ਫਿਰ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ। ਲਓ ਜੀ, ਆਪਣੀ ਚੈਰੀ ਬਣ ਕੇ ਬਿਲਕੁਲ ਹੀ ਤਿਆਰ ਆ। ਆਪਾਂ ਇਹਨਾਂ ਨੂੰ ਤਿੰਨ ਹਿੱਸਿਆਂ 'ਚ ਕਰ ਲਾਂਗੇ ਜੀ। ਲਓ ਜੀ, ਹੁਣ ਆਪਾਂ ਨਾ ਤਿੰਨਾਂ ਕੌਲੀਆਂ ਦੇ ਵਿੱਚ ਅਲੱਗ-ਅਲੱਗ ਕਲਰ ਪਾਵਾਂਗੇ।
ਲੋ ਜੀ, ਆਪਾਂ ਨੇ ਇੱਕ ਦੇ ਵਿੱਚ ਰੈੱਡ ਪਾਤਾ, ਇੱਕ ਦੇ ਵਿੱਚ ਯੈਲੋ ਪਾਤਾ, ਇੱਕ 'ਚ ਗ੍ਰੀਨ ਪਾਤਾ। ਤਿੰਨਾਂ 'ਚ ਆਪਾਂ ਨੇ ਅਲੱਗ-ਅਲੱਗ ਕਲਰ ਪਾਤੇ। ਚੈਰੀ ਬਣ ਕੇ ਬਿਲਕੁਲ ਤਿਆਰ ਆ। ਦੇਖੋ ਜੀ, ਇਹਨੂੰ ਤੁਸੀਂ ਅਲੱਗ-ਅਲੱਗ ਪਲੇਟਾਂ ਦੇ ਵਿੱਚ ਪਾ ਕੇ ਧੁੱਪ ਦੇ ਵਿੱਚ ਤੁਸੀਂ ਅੱਧਾ ਘੰਟੇ ਵਾਸਤੇ ਇਹਨੂੰ ਸੁਕਾ ਸਕਦੇ। ਲੋ ਜੀ, ਆਪਾਂ ਹੁਣ ਇਹਨੂੰ ਧੁੱਪੇ ਰੱਖ ਦਿੰਨੇ ਆ। ਫਿਰ ਇਹ ਤੋਂ ਬਾਅਦ 'ਚ ਦੇਖੋ ਆਪਣੀ ਚੈਰੀ ਸੁੱਕ ਗਈ। ਕਿਹੋ ਜਿਹੀ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹਨੂੰ ਤੁਸੀਂ ਡੱਬੀ ਦੇ ਵਿੱਚ ਸਟੋਰ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ।